ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਲ੍ਹਾ ਰਾਏਪੁਰ ਦੀਆਂ ਪੇਂਡੂ ਓਲੰਪਿਕ ਖੇਡਾਂ ਦੇ ਵਿੱਚ ਸ਼ਿਰਕਤ ਕਰਕੇ ਵਿਰਾਸਤੀ ਖੇਡਾਂ ਦਾ ਆਨੰਦ ਮਾਣਿਆ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਉਹਨਾਂ ਕਿਹਾ ਕਿ ਇਹ ਸਾਡੇ ਪੰਜਾਬ ਦਾ ਉਹ ਵਿਰਾਸਤੀ ਰੰਗ ਹੈ, ਜਿਸ ਤੋਂ ਬਿਨਾਂ ਰੰਗਲੇ ਪੰਜਾਬ ਦਾ ਤਸੱਵਰ ਕਰਨਾ ਅਸੰਭਵ ਹੈ। ਇਸ ਮੌਕੇ ਉਹਨਾਂ ਨੇ ਪਿੰਡ ਕਿਲ੍ਹਾ ਰਾਏਪੁਰ ਦੇ ਵਿਕਾਸ ਲਈ ਕਈ ਅਹਿਮ ਐਲਾਨ ਕੀਤੇ।
ਬੜਾ ਇਤਿਹਾਸਕ ਪਲ ਹੈ। ਖਾਸ ਤੌਰ ਤੇ ਇਹਨਾਂ ਖੇਡਾਂ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਪਣੇ ਕੰਮਕਾਰ ਦੋ ਦਿਨ ਪਹਿਲਾਂ ਹੀ ਮੁਕਾ ਕੇ ਇਹਨਾਂ ਖੇਡਾਂ ਵਾਸਤੇ ਆਪਣਾ ਸਮਾਂ ਕੱਢਦੇ। ਮੈਨੂੰ ਯਾਦ ਹੈ, ਮੈਂ ਜਦੋਂ ਛੋਟਾ ਹੁੰਦਾ ਸੀ ਤਾਂ ਸਾਢੇ ਸੱਤ ਵਾਲੀਆਂ ਖਬਰਾਂ ਦੇ ਵਿੱਚ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਦਿਖਾਇਆ ਜਾਂਦਾ ਸੀ ਕਿ ਅੱਜ ਉੱਥੇ ਐਥਲੈਟਿਕਸ ਦੇ ਮੁਕਾਬਲੇ ਹੋਏ, ਅੱਜ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਹੋਈਆਂ। ਸ਼ਾਇਦ ਪਹਿਲੇ ਹੀ ਟੂਰਨਾਮੈਂਟ ਇੱਕ ਹੋਊਗਾ ਜਿਹਨੂੰ ਜਲੰਧਰ ਦੂਰਦਰਸ਼ਨ ਦੀਆਂ ਖਬਰਾਂ 'ਚ ਦੇਖਿਆ ਹੋਇਆ। ਬੜਾ ਚਾਅ ਹੁੰਦਾ ਸੀ ਇਹਨਾਂ ਖੇਡਾਂ ਨੂੰ ਅੱਖੀਂ ਦੇਖਣ ਦਾ। ਅੱਜ ਮੌਕਾ ਮਿਲਿਆ ਤੇ ਮੈਂ ਸਾਰਿਆਂ ਨੂੰ, ਚਾਹੇ ਉਹ ਕਬੱਡੀ ਹੈ, ਚਾਹੇ ਹਾਕੀ ਹੈ, ਚਾਹੇ ਫੁੱਟਬਾਲ ਹੈ, ਚਾਹੇ ਐਥਲੈਟਿਕਸ ਦੀਆਂ ਗੇਮਾਂ ਨੇ, ਚਾਹੇ ਬੈਲ ਗੱਡੀਆਂ ਨੇ, ਮੈਂ ਸਾਰਿਆਂ ਨੂੰ, ਜੇਤੂਆਂ ਨੂੰ ਤੇ ਭਾਗ ਲੈਣ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜਾ ਫਸਟ ਆਉਂਦਾ ਉਹਨੂੰ ਵਧਾਈ ਮੈਂ ਐਡਵਾਂਸ 'ਚ ਦੇ ਦਿੰਦਾ, ਹਜੇ ਗੇਮਾਂ ਹੋਣਗੀਆਂ ਹੋਰ, ਪਰ ਜਿਹੜੇ ਵੀ ਫਸਟ ਆਏ ਨੇ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਹੱਥ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ ਮੁਕਾਬਲਾ ਹੀ ਨਹੀਂ ਹੋਣਾ ਸੀ ਫਿਰ ਤਾਂ। ਸੋ ਜਿਹੜੇ ਦੂਜੇ ਤੀਜੇ ਨੰਬਰ ਤੇ ਵੀ ਰਹਿ ਗਏ, ਆ ਬੈਲ ਗੱਡੀ ਉਹ ਖਰਾਬ ਹੋ ਗਈ ਇੱਕ, ਤੇ ਉਹ ਕੋਈ ਗੱਲ ਨਹੀਂ, ਅਗਲੀ ਵਾਰ ਸਹੀ, ਅਗਲੇ ਟੂਰਨਾਮੈਂਟ ਤੇ ਸਹੀ, ਅਗਲੇ ਹਫਤੇ ਸਹੀ। ਹੁਣ ਤਾਂ ਬੈਲ ਗੱਡੀ ਦੀਆਂ ਜਿਹੜੀਆਂ ਦੌੜਾਂ ਨੇ, ਬੜੇ ਚਿਰ ਤੋਂ ਚੱਲੀ ਆ ਰਹੀ ਮੰਗ, ਤੇਰਾਂ ਸਾਲਾਂ ਬਾਅਦ ਕਿਤੇ ਜਾ ਕੇ ਇੱਥੇ ਆਹਾ ਰੰਗ ਦੇਖਣ ਨੂੰ ਮਿਲਿਆ। ਇਹ ਜਿਹੜਾ ਬਲਦਾਂ ਦੀ ਦੌੜ ਦਾ ਜਿਹੜਾ ਕਾਨੂੰਨ ਸੀ, ਇਹ ਰੋਕਿਆ ਹੋਇਆ ਸੀ, ਕਿਸੇ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ। ਤਾਂ ਜਦੋਂ ਮੇਰੇ ਕੋਲੇ ਕਮੇਟੀ ਆਈ, ਸਾਰੇ ਮੇਰੇ ਕੋਲੇ ਆਏ ਐਸੋਸੀਏਸ਼ਨ ਵਾਲੇ, ਮੈਂ ਕਿਹਾ ਵੀ ਮੈਂ ਜ਼ਰੂਰ ਇਹਦੇ ਬਾਰੇ ਕੈਬਨਿਟ ਦੇ ਵਿੱਚ ਫੈਸਲਾ ਕਰੂੰਗਾ। ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਮਹਿਮਾ ਸਿੰਘ ਵਾਲਾ ਨਾਲ ਪਿੰਡ ਹੈ, ਮਹਿਮਾ ਸਿੰਘ ਵਾਲੇ ਬੜਾ ਸ਼ਾਨਦਾਰ ਸਮਾਗਮ ਕੀਤਾ ਸੀ, ਉਹ 'ਚ ਮੈਂ ਵੀ ਸ਼ਾਮਲ ਹੋਇਆ ਸੀ। ਤੇ ਇਹ ਜਿਹੜੀ ਬਲਦਾਂ ਦੀ ਜੋੜੀ ਹੈ, ਇਹ ਸਾਡੇ ਇਹਨੂੰ ਗੁਰੂ ਨਾਨਕ ਸਾਹਿਬ ਦੀ ਜੋੜੀ ਦੇ ਨਾਲ ਜਾਣਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਬਲਦ ਜੋੜ ਕੇ ਕਰਤਾਰਪੁਰ ਸਾਹਿਬ ਖੇਤੀ ਕੀਤੀ ਸੀ। ਤੇ ਮੈਨੂੰ ਪਤਾ ਹੈ ਮੇਰੇ ਕੁਝ ਦੋਸਤ ਨੇ ਜਿਨ੍ਹਾਂ ਕੋਲੇ ਬੈਲ ਗੱਡੀਆਂ ਦੀ ਦੌੜ ਵਾਸਤੇ ਬਲਦ ਨੇ, ਕਿਵੇਂ ਪੁੱਤਾਂ ਵਾਂਗੂ ਪਾਲਦੇ ਨੇ, ਘਿਓ ਦੇ ਪੀਪੇ ਚਾਰਦੇ ਨੇ, ਮੁਕਤਸਰ ਦੇ ਮੇਲੇ ਚੋਂ ਜਾਂ ਨਗੌਰ ਤੋਂ ਲਿਆ ਕੇ ਝਾਂਜਰਾਂ ਤੇ ਨੱਥਾਂ ਪਾਉਂਦੇ ਆ ਉਹਨਾਂ ਨੂੰ, ਇੰਨਾ ਪਿਆਰ ਕਰਦੇ ਆ ਉਹ। ਮੈਂ ਜਿੱਥੇ ਵੀ ਟੂਰਨਾਮੈਂਟ ਤੇ ਜਾਵਾਂ, ਚਾਹੇ ਕਬੱਡੀ ਦਾ ਟੂਰਨਾਮੈਂਟ ਹੈ, ਫੁੱਟਬਾਲ ਦਾ, ਹਾਕੀ ਦਾ ਜਾਂ ਅੱਜ ਹੈ, ਮੈਂ ਉੱਥੇ ਕੋਈ ਰਾਜਨੀਤਿਕ ਗੱਲ ਨਹੀਂ ਕਰਦਾ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ ਅੱਜ ਵੀ, ਕਿਉਂਕਿ ਇਹ ਗਰਾਊਂਡ ਜਿੱਥੇ ਤੁਸੀਂ ਖੜੇ ਹੋ ਵੀਰੋ, ਇਹ ਸਾਂਝਾ ਹੈ, ਇਹ ਸਭ ਦਾ ਸਾਂਝਾ ਹੈ। ਇੱਥੇ ਦੂਜੀਆਂ ਪਾਰਟੀਆਂ ਦੇ ਅਹੁਦੇਦਾਰ ਵੀ ਆਏ ਹੋਣਗੇ, ਉਹਨਾਂ ਦੇ ਸੀਨੀਅਰ ਵੀ ਆਏ ਹੋਣਗੇ, ਦੂਜੀਆਂ ਪਾਰਟੀਆਂ ਦੇ ਸਪੋਰਟਰ ਵੀ ਹੋਣਗੇ, ਵੋਟਰ ਵੀ ਹੋਣਗੇ, ਵਰਕਰ ਵੀ ਹੋਣਗੇ, ਵਲੰਟੀਅਰ ਵੀ ਹੋਣਗੇ। ਜਿੱਦੇ ਜਿਸ ਦਿਨ ਆਪਾਂ ਨੇ ਕੋਈ ਰਾਜਨੀਤਿਕ ਗੱਲ ਕਰਨੀ ਹੋਈ, ਉਹਦੇ ਆਪਾਂ ਕਿਤੇ ਅਲੱਗ ਸਟੇਜ ਲਾਵਾਂਗੇ। ਇਹ ਗਰਾਊਂਡ ਸਭ ਦਾ ਸਾਂਝਾ ਹੁੰਦਾ। ਮੈਂ ਤਾਂ ਮੱਥਾ ਟੇਕਦਾ ਹੁੰਦਾ ਹਰ ਵਕਤ ਗਰਾਊਂਡ।
ਬੋਲੇ ਬੋਲੇ ਸੋ ਨਿਹਾਲ।
ਇਸ ਇਹਨਾਂ ਖੇਡਾਂ ਦਾ ਜਿਹੜਾ ਇਤਿਹਾਸ ਹੈ, ਉਹ ਜੇ ਆਪਾਂ ਪੜ੍ਹੀਏ, ਇੱਥੇ ਇੱਥੇ ਹਾਕੀ ਦੇ ਜਾਦੂਗਰ ਦੇ ਨਾਂ ਨਾਲ ਜਾਣੇ ਜਾਂਦੇ ਧਿਆਨ ਚੰਦ ਹੋਰੀ, ਬਲਵੀਰ ਸਿੰਘ, ਊਧਮ ਸਿੰਘ, ਪ੍ਰਿਥੀਪਾਲ, ਅਜੀਤਪਾਲ, ਸੁਰਜੀਤ ਵਰਗੇ ਵੱਡੇ ਪਲੇਅਰ ਇੱਥੇ ਖੇਡ ਚੁੱਕੇ ਨੇ ਜੀ। ਇੱਥੇ ਮਿਲਖਾ ਸਿੰਘ, ਮੱਖਣ ਸਿੰਘ, ਪ੍ਰਦਮਨ ਸਿੰਘ, ਗੁਰ ਗੁਰਬਚਨ ਸਿੰਘ ਰੰਧਾਵਾ ਤੇ ਪ੍ਰਵੀਨ ਕੁਮਾਰ ਵਰਗੇ ਖਿਡਾਰੀ ਇੱਥੇ ਖੇਡ ਚੁੱਕੇ ਨੇ ਜੀ। ਉੱਨੀ ਸੌ ਤੇਤੀ ਦੇ ਵਿੱਚ ਸਰਦਾਰ ਇੰਦਰ ਸਿੰਘ ਦੀ ਸਰਪ੍ਰਸਤੀ 'ਚ ਗਰੇਵਾਲ ਐਜੂਕੇਸ਼ਨ ਸੁਸਾਇਟੀ ਤੇ ਗਰੇਵਾਲ ਸਪੋਰਟਸ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ ਤੇ ਉਸ ਤੋਂ ਬਾਅਦ ਪਿੰਡ ਦੀ ਖਾਲੀ ਜਗ੍ਹਾ 'ਚ ਖੇਡ ਮੈਦਾਨ ਬਣਾ ਕੇ ਖੇਡਾਂ ਦੀ ਸ਼ੁਰੂਆਤ ਕੀਤੀ। ਉੱਨੀ ਸੌ ਤੇਤੀ 'ਚ ਕੁਸ਼ਤੀਆਂ ਕਰਾਈਆਂ, ਸੰਤਾਂ ਦੇ ਦੀਵਾਨ ਵੀ ਸਜੇ। ਉਸ ਤੋਂ ਬਾਅਦ ਕੁਸ਼ਤੀ ਦੇ ਨਾਲ ਹਾਕੀ ਸ਼ੁਰੂ ਕਰ ਲਈ ਤੇ ਫਿਰ ਰਥ ਦੀ ਦੌੜ ਉੱਨੀ ਸੌ ਬਿਆਲੀ 'ਚ ਰਥ ਦੌੜ ਸ਼ੁਰੂ ਹੋ ਗਈ, ਜਿਹਨੇ ਉੱਨੀ ਸੌ ਪੰਜਾਹ ਦੇ ਵਿੱਚ ਰਥ ਤੋਂ ਬਲਦਾਂ ਦੀ ਦੌੜ, ਬੈਲਾਂ ਦੀ ਦੌੜ, ਬੈਲ ਗੱਡੀਆਂ ਦੀ ਦੌੜ ਦਾ ਰੂਪ ਲੈ ਲਿਆ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।